ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ pure desi recipe ਚੈਨਲ 'ਚ। ਅੱਜ ਆਪਾਂ ਬਣਾਵਾਂਗੇ ਅੰਡਿਆਂ ਮਟਰ ਦੀ ਸਬਜ਼ੀ, ਜਿਸ ਵਿੱਚ ਲਏ ਨੇ ਆਪਾਂ ਅੰਡੇ ਤੇ ਮਟਰ ਤੇ ਅਦਰਕ, ਲਸਣ ਤੇ ਦੋ ਪਿਆਜ਼, ਇੱਕ ਟਮਾਟਰ, ਇੱਕ ਮਿਰਚ ਤੇ ਧਨੀਆ। ਤੇ ਹੁਣ ਆਪਾਂ ਰੱਖ ਲਈ ਹੈ ਕੜਾਈ, ਜਿਸ ਦੇ ਵਿੱਚ ਆਪਾਂ ਆਪਾਂ ਪਾ ਲਿਆ ਰਿਫਾਈਨਡ ਆਇਲ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਅਦਰਕ, ਲਸਣ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਜੋ ਕਿ ਆਪਾਂ ਕੱਟੇ ਹੋਏ ਹਨ। ਇਹਨਾਂ ਨੂੰ ਹੁਣ ਆਪਾਂ ਇਹਨਾਂ ਨੂੰ ਹਲਕਾ ਹਲਕਾ ਹਿਲਾਉਂਦੇ ਜਾਵਾਂਗੇ ਤਾਂ ਕਿ ਥੋੜਾ ਜਿਹਾ ਇਹ ਬਰਾਊਨ ਹੋ ਜਾਣ। ਫਿਰ ਹੁਣ ਆਪਾਂ ਪਾ ਲਏ ਨੇ ਹਰੇ ਮਟਰ। ਹੁਣ ਇਹਨਾਂ ਨੂੰ ਆਪਾਂ ਭੁੰਨਾਂਗੇ। ਇਹਨਾਂ ਨੂੰ ਆਪਾਂ ਦਸ ਮਿੰਟ ਭੁੰਨਾਂਗੇ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਅੱਧਾ ਚਮਚਾ ਜੀਰੇ ਦਾ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ। ਨਮਕ ਆਪਾਂ ਪਾਵਾਂਗੇ ਥੋੜਾ ਜਿਹਾ, ਅੱਧਾ ਚਮਚ ਤੋਂ ਵੀ ਘੱਟ ਪਾਵਾਂਗੇ ਆਪਾਂ। ਤੇ ਹੁਣ ਆਪਾਂ ਇਹਨਾਂ ਨੂੰ ਹਲਕਾ ਜਿਹਾ ਹਿਲਾਵਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਹਲਦੀ। ਆਪਾਂ ਪਾਵਾਂਗੇ ਚੌਥਾ ਹਿੱਸਾ ਹਲਦੀ ਪਾਊਡਰ ਦਾ। ਆਪਾਂ ਇਹਨੂੰ ਹਲਕਾ ਜਿਹਾ ਹਿਲਾਵਾਂਗੇ। ਹੁਣ ਆਪਾਂ ਐਡ ਕਰ ਦੇਵਾਂਗੇ ਇਹਦੇ ਵਿੱਚ ਕੱਟੇ ਹੋਏ ਟਮਾਟਰ। ਟਮਾਟਰ ਪਾ ਕੇ ਆਪਾਂ ਇਹਨਾਂ ਨੂੰ ਥੋੜਾ ਜਿਹਾ ਭੁੰਨਾਂਗੇ। ਤੇ ਨਾਲ ਹੀ ਆਪਾਂ ਜਿਹੜੀਆਂ ਕੱਟੀਆਂ ਹੋਈਆਂ ਮਿਰਚਾਂ ਹਰੀਆਂ ਲਈਆਂ, ਉਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਇਹਨਾਂ ਨੂੰ ਵੀ ਹਲਕਾ ਜਿਹਾ ਹਿਲਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਅੰਡੇ, ਜੋ ਕਿ ਆਪਾਂ ਅੰਡੇ ਕੱਢ ਲਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਪਾਵਾਂਗੇ। ਅੰਡਿਆਂ ਨੂੰ ਪਾ ਕੇ ਫਿਰ ਆਪਾਂ ਹਲਕਾ ਜਿਹਾ ਹਿਲਾਵਾਂਗੇ। ਦੇਖੋ, ਇਸ ਤਰ੍ਹਾਂ ਆਪਣੇ ਅੰਡੇ ਬਣਨਗੇ। ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚ ਪਾਵਾਂਗੇ ਗਰਮ ਮਸਾਲਾ ਤੇ ਨਾਲ ਹੀ ਆਪਾਂ ਐਡ ਕਰ ਦੇਵਾਂਗੇ ਧਨੀਆ, ਜੋ ਕਿ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਕੇ ਭੁੱਜ ਜਾਏ।
ਹੁਣ ਆਪਣੀ ਸਬਜ਼ੀ ਬਣ ਕੇ ਹੋ ਗਈ ਆ ਰੈਡੀ ਤੇ ਹੁਣ ਆਪਾਂ ਇਸ ਨੂੰ ਕੱਢ ਲਵਾਂਗੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਸਾਡੀ ਆਉਣ ਵਾਲੀ ਨਈ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।